ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਏ ਆ ਜੀ, ਜਿਨ੍ਹਾਂ ਚੋਂ ਇੱਕ ਸੂਆ, ਦੋ ਸੂਏ ਸਵਾਏ ਆ ਤੇ ਇੱਕ ਗੱਭਣ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਈ ਨਸੀਬ ਸਿੰਘ ਆ, ਪਿੰਡ ਸਾਦਾ ਸਿੰਘ ਦਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ ਬਾਈ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਤਿੰਨ ਨਗ ਆ ਬਾਈ।
ਕਾਲੀ ਵੈੜ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਸੂਆ ਬਾਈ ਦੂਜਾ ਸੂਈ ਆ।
ਕਦੋਂ ਸੂਈ ਹੈ ਜੀ ਇਹ?
ਇਹ ਕੱਲ ਵਾਲੀ ਰਾਤ ਸੂਈ ਆ, ਪਿੰਡੋਂ ਹੀ ਲਈ ਬੈਠ।
ਬੱਚਾ ਕੀ ਹੈ ਜੀ?
ਵੱਛਾ ਬਾਈ।
ਜੇਰ ਡਨ ਆ ਜੀ।
ਜੇਰ ਜੂਰ ਜਮਾ ਓਕੇ ਆ ਬਾਈ।
ਕਿੰਨਾ ਦੁੱਧ ਤਿਆਰ ਹੈ ਜੀ?
ਇਸ ਟਾਈਮ ਬੌਲਾ ਹੋਊਗਾ ਨੌ ਦਸ ਕਿਲੋ ਬਾਈ, ਜੋ ਓਕੇ ਦੇ ਦਾਂਗੇ।
ਜੋਕ ਕੇ ਦੇ ਦਾਂਗੇ ਜੀ।
ਦੁੱਧ ਚੌਦਾਂ ਪੰਦਰਾਂ ਕਿਲੋ ਵੈੜ ਪਾਉਂਦੀ ਆ, ਤਾਂ ਓਕੇ ਆ ਬਾਈ ਜਮਾ।
ਥਣਾਂ ਦੀ ਡਨ ਆ ਜੀ।
ਸੀਲ ਸਵਾਗਾ
ਤੋੜ ਕੇ ਦਿਖਾ ਦੇ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ, ਕੱਲ ਦੀ ਸੂਈ ਆ। ਬੱਚਾ ਮਗਰ ਆ ਜਾਂਦਾ ਜੀ ਵੱਛਾ, ਜੇਰ ਦੀ ਡਨ ਆ, ਨੌ ਦਸ ਕਿਲੋ ਨੈਟ ਬੌਲਾ ਤਿਆਰ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਕ੍ਰੋਸ ਅੰਗ ਆ ਜੀ, ਦੁੱਧ ਸੰਘਣਾ ਹੋਊ ਕਰਮ ਵਾਲੀ ਦਾ, ਫੈਟ ਚੰਗੀ ਆਊ। ਠੰਡੀ ਸੀਲ ਦੀ ਗਾਰੰਟੀ ਆ, ਬਾਈ ਕਹਿੰਦਾ ਬੇਫਿਕਰ ਹੋ ਜਾਓ। ਥਣਾਂ ਦੀ ਵੀ ਡਨ ਆ ਵੀਰੇ ਜਮਾ।
ਜਮਾ ਓਕੇ ਆ ਬਾਈ। ਸੀਲ ਸਾਗ ਤਾਂ ਇੰਨੀ ਯਾਰ ਉਹਨਾਂ ਦੇ ਬੜੋਂ ਹੀ ਚੋਦ ਦੀ ਜਿਹੜਾ ਪਿੰਡੋਂ ਹੀ ਲਈ ਆਪਾਂ ਵੈੜ।
ਠੀਕ ਹੈ ਜੀ, ਠੀਕ ਹੈ ਵੀਰੇ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਹਾਂ, ਬਿਆਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ ਬਿਆਲੀ ਹਜ਼ਾਰ ਦੀ,
ਦੁੱਧ ਚੌਦਾਂ ਪੰਦਰਾਂ ਕਿਲੋ ਬੜੇ ਬੜੇ ਆਰਾਮ ਨਾਲ ਵੈੜ।
ਆ ਜੂਗੀ ਵੀਰੇ ਖੁੱਲਾ। ਬਾਕੀ ਨੰਬਰ ਸਕਰੀਨ ਤੇ ਚੱਲੂਗਾ। ਤੇ ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਸੂਆ ਬਈ ਯਾਰ ਦੂਜਾ ਲਾਲਾ, ਇਹਦਾ ਤੀਜਾ ਲਾਲਾ।
ਠੀਕ ਹੈ ਜੀ।
ਇਹਨੂੰ ਮਹੀਨੇ ਤੋਂ ਡੇਢ ਮਹੀਨੇ ਦੇ ਵਿੱਚ ਹੋ ਗਿਆ ਲਗਭਗ ਸੂਏ ਨੂੰ।
ਬੱਚਾ ਜੀ ਇਹਦਾ?
ਬੱਚਾ ਹੈ ਨੀ ਗਾ ਬਈ।
ਠੀਕ ਹੈ ਜੀ,
ਤੇ ਇਸ ਟਾਈਮ ਦੁੱਧ ਆਪਾਂ ਵੀਹ ਕਿੱਲੋ ਚੋ ਕੇ ਲਿਆਂਦਾ, ਇਸ ਟਾਈਮ ਅਠਾਰਾਂ ਦਾ ਮੰਨ ਕੇ ਲਾ ਸੌਦਾ ਕਰ ਲਵੇ।
ਠੀਕ ਹੈ ਜੀ। ਥਣਾਂ ਦੀ ਡਨ ਆ ਜੀ।
ਜਮਾ ਓਕੇ ਆ, ਚਵਾਈ ਚ ਵੀ ਇੱਕ ਨੰਬਰ ਆ।
ਠੀਕ ਹੈ ਜੀ। ਕੱਦ ਕਾਠ ਵੀਰੇ ਪੂਰਾ ਵੱਡਾ ਆ ਜਾਂਦਾ ਜੀ।
ਹਾਂ, ਕੱਦ ਕਾਠ ਤਾਂ ਲੈ ਮੋਢੇ ਤੇ ਆਉਂਦੀ ਵੈੜ, ਮੋਢੇ ਦੇ ਉੱਤੇ ਹੀ ਜਾਂਦੀ ਆ।
ਸਹੀ ਗੱਲ ਆ, ਫੁੱਲ ਵੱਡਾ ਕੱਦ ਕਾਠ ਆ, ਵਜਨ ਵਜੂਦ ਵਾਲੀ ਗਾਂ ਏ। ਅੱਜ ਦਾ ਜਿਹੜਾ ਦੁੱਧ ਆ ਉਹ ਵੀਹ ਕਿੱਲੋ ਬਾਈ ਕਹਿੰਦਾ ਚੋ ਕੇ ਲਿਆਂਦਾ। ਕੋਈ ਵੀਰ ਅਠਾਰਾਂ ਕਿੱਲੋ ਮੰਨ ਕੇ ਆ ਜੇ। ਬਾਈ ਦਾ ਕੱਦ ਛੇ ਫੁੱਟ ਆ ਤੇ ਬਾਈ ਦੇ ਮੋਢੇ ਤੋਂ ਵੀ ਤਾਂ ਹੀ ਜਾਂਦੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਦੁਪਹਿਰ ਦੇ ਟਾਈਮ ਵੀਡੀਓ ਬਣਾ ਰਹੇ ਆ, ਜੇ ਸ਼ਾਮ ਨੂੰ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ। ਠੰਡੀ ਸੀਲ ਬਾਈ ਕਹਿੰਦਾ ਪੂਰੀ ਆ, ਬੱਚਾ ਐਕਸਪਾਇਰੀ ਆ। ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਬੱਚਾ ਹੁੰਦਾ ਤੁਹਾਨੂੰ ਪਤਾ ਵੈੜ ਕਿੰਨੇ ਰੁਪਈਆਂ ਦੀ।
ਸਹੀ ਗੱਲ ਹੈ ਜੀ।
ਤੇ ਆਪਾਂ ਅੱਜ ਬਾਹਠ ਹਜ਼ਾਰ ਦੀ ਵੈੜ ਦੇ ਦਾਂਗੇ, ਕਰ ਦਿਆਂਗੇ ਮਾਨਤਾਨ।
ਹੋਜੂ ਲੈਸ ਜੀ, ਜਾਇਜ਼ ਡਿਮਾਂਡ ਆ ਜੀ। ਬਾਈ ਕਹਿੰਦਾ ਬਾਹਠ ਹਜ਼ਾਰ ਦੀ ਵੈੜ ਦੇ ਦਾਂਗੇ, ਵੱਡੀ ਹੈ ਜੀ ਫੁੱਲ ਵੈੜ।
ਹਾਂ,
ਬਾਕੀ ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ ਜੀ। ਤਿੰਨ ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਸੂਆ ਵੀ ਸੂਣੀ ਹੈ ਵੈੜ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਕਹਿਣ ਬਈ ਲੈ ਜੂ ਹਜੇ ਪੰਜ ਚਾਰ ਹਜ਼ਾਰ।
ਥਣਾਂ ਦੀ ਡਨ ਆ ਜੀ।
ਥਣਾਂ ਥੁਣਾਂ ਦੀ ਜਮਾ ਓਕੇ।
ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਪਾ ਦੂ ਪੰਦਰਾਂ ਸੋਲਾਂ ਕਿਲੋ ਵੈੜ ਬਈ।
ਠੀਕ ਹੈ ਜੀ। ਰੰਗ ਪ੍ਰਿੰਟ ਦੀ ਹੈ।
ਚੌਦਾਂ ਕਿਲੋ ਦੁੱਧ ਕਿਹਾ ਮਾਲਕਾਂ ਨੇ ਪਹਿਲੇ ਸੂਏ, ਇੰਨਾ ਕੁ ਪੰਦਰਾਂ ਸੋਲਾਂ ਪਾ ਦੇ, ਇੰਨਾ ਪਾ ਹੀ ਦਊ ਮੁੱਲ।
ਠੀਕ ਹੈ ਜੀ, ਠੀਕ ਹੈ ਜੀ। ਰੰਗ ਪ੍ਰਿੰਟ ਦੀ ਇਹ ਵੀ ਕਰਮ ਵਾਲੀ ਚੰਗੀ ਆ।
ਹਾਂ,
ਪੰਜ ਚਾਰ ਦਿਨਾਂ ਦੀ ਕੱਚੀ ਹੈ ਜੀ ਹਜੇ। ਸੋਹਣਾ ਗੁਲਾਬੀ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੂਟ ਛਾਂ ਕੋਈ ਵੀ ਨਹੀਂ, ਫਿਕਸ ਆਰਡਰ ਆ ਜੀ। ਬਾਕੀ ਸਮਾਂ ਹਜੇ ਪਿਆ, ਦੁੱਧ ਬਾਈ ਦੱਸਦਾ ਕਿ ਚੌਦਾਂ ਪੰਦਰਾਂ ਕਿਲੋ ਪਾਜੂ। ਰੰਗ ਪ੍ਰਿੰਟ ਦੀ ਚੰਗੀ ਆ, ਹੱਕ ਵੀ ਹੈ ਵੀਰੇ, ਇੰਨਾ ਕੁ ਦੁੱਧ ਤਾਂ ਇਹਨੂੰ ਕਹਿੰਦਾ ਵੀ ਕੀ ਆ। ਡਿਮਾਂਡ ਵੀਰੇ ਇਹਦੀ?
ਪਚਵੰਜਾ ਹਜ਼ਾਰ ਦੀ ਹੈ।
ਹੋ ਜੂ ਲੈਸ ਜੀ?
ਕਰਦੇ ਹਾਂ।
ਠੀਕ ਹੈ ਜੀ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜਾਊਗਾ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ ਜੀ।